ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਹੀ ਠੀਕ ਠਾਕ ਹਾਂ ਜੀ। ਲੱਗੇ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਕਰ ਲਿਆ ਕਰੋ ਜੀ ਸਬਸਕ੍ਰਾਈਬ। ਜੇਕਰ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਟਾਈਮ ਹੋ ਗਿਆ ਜੀ ਚਾਰ ਦਾ, ਸ਼ਾਮ ਦਾ ਟਾਈਮ ਹੈ ਤੇ ਜਸ਼ਨ ਦੇ ਡੈਡੀ ਨੀਰਾ ਚਾਰਾ ਪਾ ਰਹੇ ਸੀ ਤੇ ਬਸ ਆਪਾਂ ਸਿਰ ਸੁਰ ਬਾਹ ਕੇ ਇੱਧਰ ਆ ਗਏ ਤੇ ਮੈਂ ਕਿਹਾ ਚਲੋ ਪਸ਼ੂ ਪਸ਼ੂ ਬਣਾ ਕੇ ਫਿਰ ਗੋਹਾ ਸਿੱਟੀਏ, ਫਿਰ ਗਾਂਹ ਵਾਲੇ ਕੰਮ ਤੇ ਹੋਵਾਂਗੇ। ਤੇ ਆਉਂਦੀ ਹੋਈ ਮੈਂ ਟੋਪੀ ਚੱਕ ਲਈ, ਪਲੱਸ ਪਲਸ ਇਹ ਖਾਂਦੇ ਹੁੰਦੇ ਆ ਜੀ, ਇਹ ਵਧੀਆ ਹੁੰਦੀ ਹੈ ਇਹ ਨਾ, ਇਹਦੇ ਨਾਲ ਵੀ ਜੇ ਰੋਟੀ ਰੂਟੀ ਹਜਮੇ ਜੇ ਨਾ ਆਵੇ, ਲੈ ਇਹ ਤੋਂ ਬਾਅਦ ਖਾ ਲਈਏ, ਵਧੀਆ ਡਕਾਰ ਜਾ ਜਾਂਦਾ। ਤੇ ਡੈਡੀ ਲੈ ਕੇ ਆਏ ਆ ਜੀ ਮਿੱਟੀ, ਪਤਾ ਨਹੀਂ ਲੈ ਕੇ ਆਏ ਆ ਕਿ ਨਹੀਂ, ਦੇਖਦੀ ਆ ਮੈਂ। ਲੈ ਕੇ ਆਏ ਆ ਮਿੱਟੀ। ਲਓ ਜੀ, ਡੈਡੀ ਲੈ ਕੇ ਆਏ ਮਿੱਟੀ। ਹੁਣ ਤੁਹਾਨੂੰ ਦੱਸਾਂਗੇ ਮਿੱਟੀ ਦਾ ਕਰਨਾ ਕੀ ਹੈ। ਲਾਲ ਹੈ ਨਹੀਂ ਸੀ ਡੈਡੀ? ਫੇਰ ਹੁਣ ਕਿ ਚੱਲ ਜੂ ਇਹ ਤਿਲਕਣ ਨਹੀਂ ਹੋ ਜੂ ਜੇ ਤੂੰ ਤਾਂ ਮੀਂਹ ਤਾਂ ਖੈਰ ਨਹੀਂ ਆਉਂਦਾ
ਪਸ਼ੂ ਹਲੇ ਮੂੰਹ ਤੇ ਨਾ ਹੋਵੇ
ਹੈ।
ਅਜੇ ਆਪਾਂ ਕੀ ਪਤਾ ਪੰਦਰਾਂ ਦਿਨ
ਹੂੰ ਲਾਲ ਵਧੀਆ ਸੀਗੀ, ਲਾਲ ਹੁੰਦੀ ਤਾਂ। ਹੂੰ ਚਲੋ ਜੀ, ਆਪਾਂ ਪਸ਼ੂ ਬੰਨੀਏ, ਪਸ਼ੂ ਗੇੜਾ ਬੰਨ ਲੈਂਦੇ ਆ। ਲਓ ਜੀ, ਆਪਾਂ ਤਾਂ ਰੱਖੀ ਸਬਜ਼ੀ। ਸਬਜ਼ੀ ਅੱਜ ਆਪਾਂ ਬਣਾਵਾਂਗੇ ਤੋਰੀਆਂ। ਤੇ ਪਾਣੀ ਬਿਲਕੁਲ ਨਹੀਂ ਪਾਇਆ ਤੋਰੀਆਂ 'ਚ ਤੇ ਆਟੋਮੈਟਿਕ ਹੀ ਪਾਣੀ ਦੇਖੋ ਕਿੰਨਾ ਹੋ ਗਿਆ। ਪਾਣੀ ਨਾ ਕੋਈ ਸੀਟੀ ਨਹੀਂ ਲਵਾਉਂਦੇ ਆਪਾਂ, ਇਸੇ ਤਰ੍ਹਾਂ ਹੀ ਪਾਣੀ ਸੁਕਾ ਕੇ ਤੇ ਫੇਰ ਆਪਾਂ ਲੂਣ ਮਿਰਚ ਪਾਵਾਂਗੇ ਬਸ ਜੀ। ਫੇਰ ਜਾਂਦੇ ਹਾਂ ਧਾਰਾਂ ਕੱਢਣੀ, ਧਾਰਾਂ ਕੱਢਣ। ਅੱਜ ਤਾਂ ਕੋਈ ਖਾਸ ਵੀਡੀਓ ਬਣ ਨਹੀਂ ਪਾਈ ਤੇ ਬਸ ਤੁਸੀਂ ਵੀ ਆਖੋਗੇ ਰੋਜ਼ ਵਾਲੇ ਕੰਮ ਹੀ ਦਿਖਾਈ ਜਾਂਦੇ ਆ ਨਾ। ਤੇ ਬਸ ਸਬਜ਼ੀ ਸੁਬਜ਼ੀ ਬਣਾ ਕੇ ਫਿਰ ਚੱਲਦੇ ਹਾਂ ਆਪਾਂ ਉੱਧਰ। ਨਿੱਕੇ ਨਿੱਕੇ ਲਿਆਏ ਸੀ ਖੜਪਾੜਾਂ ਜੀਆਂ, ਬਣ ਤਾਂ ਖੈਰ ਹੁਣ ਜਾਊਗੀ, ਟਾਈਮ ਨਹੀਂ ਲੱਗਦਾ। ਕੀ ਲਾਈਏ, ਬਾਹਲੀ ਨਹੀਂ ਲਾਉਂਦੇ। ਲੋ ਜੀ, ਡੈਡੀ ਲੱਗ ਗਏ ਗੱਟੇ ਦੇਣ। ਕੀ ਕਰਦੇ ਹੋ ਡੈਡੀ? ਕਿ ਉਹਦਾ ਬਣਾਉਣੇ ਹੋ ਝੋਨੇ ਵਾਸਤੇ? ਝੋਨੇ ਵਾਸਤੇ ਬਣਾਉਣੇ?
ਮੈਂ ਕਿਹਾ ਸਿਉਂ ਕੇ ਰੱਖ ਲੈਂਦੇ ਆ, ਫਿਰ ਮੌਕੇ ਤੇ ਪੱਲੀਆਂ ਪੀਸੀ ਦੇ
ਹੂੰ
ਨਾ ਲੋੜ ਪਈ ਤਾਂ ਫਿਰ ਉਹ ਅੱਧੇ ਚਾਵਲ ਦੇ ਪਕਾਉਣ ਦੇ।
ਹੂੰ ਹੂੰ ਕਿੰਨੇ ਹੋ ਗਏ? ਇੰਨੇ ਫੀਡ ਦੇ ਗੱਟੇ ਆ ਜੀ। ਆਪਾਂ ਇਹ ਵਾਲਾ ਫੀਡ ਪਾਉਂਦੇ ਆ ਪਸ਼ੂਆਂ ਨੂੰ, ਅਸੀਸ ਮਿਲਕ ਸ਼ਿਓਰ ਤੀਹ।
ਡੈਡੀ ਬਣਾਉਂਦੇ ਆ ਬੈੱਡਾਂ ਤੇ ਲਾਉ ਬੈੱਡ ਬੈੱਡਾਂ ਤੇ ਲਾਉਣ ਵਾਸਤੇ ਕੀ ਆਖਦੇ ਹੁੰਦੇ ਆ ਉਹਨੂੰ? ਪੱਲੜ, ਬੈੱਡਾਂ ਤੇ ਲਾਉਣ ਵਾਸਤੇ। ਤੇ ਆਪ ਕੋਈ ਕੰਮ ਨਹੀਂ ਕਰਦਾ ਅੱਜ।
ਵਿਹਲੇ ਆ ਤੇ ਬੰਦੇ।
ਤੇ ਆਪਣੇ ਕੋਲੇ ਇੰਨਾ ਕੁ ਸੂਟ ਰਹਿ ਗਿਆ ਜੀ, ਜੀ ਵਾਲਾ। ਲਓ ਜੀ, ਆਪਾਂ ਲੱਗ ਗਏ ਧਾਰ ਕੱਢਣ ਤੇ ਸਬਜ਼ੀ ਬਣਾਈ ਤੇ ਜਿਹੜਾ ਬਣਾਤੀ ਆਪਾਂ ਬਣਿਆ ਬਣਾਇਆ ਹੀ, ਤੇ ਜਿਹੜਾ ਦੁੱਧ ਸੀਜ਼ਨ ਵਾਲਾ ਗਰਮ ਉਹ ਹੋ ਗਿਆ। ਤੇ ਬਸ ਹੁਣ ਇਸ ਤੋਂ ਬਾਅਦ ਦੁੱਧ ਦੀ ਸਾਂਭ ਸਫਾਈ ਕਰਕੇ ਫਿਰ ਗੁੰਨਾਂਗੇ ਆਟਾ। ਤੇ ਜਸ਼ਨ ਦੇ ਡੈਡੀ ਨੇ ਚਾਰ ਕੱਢਤਾ ਤੇ ਹੁਣ ਇਹਨੂੰ ਖਲਿਆਰ ਦੇਣਗੇ ਬਸ ਪਾਣੀ ਧਾਨੀ ਪਿਆ ਕੇ, ਕਿਉਂਕਿ ਫਿਰ ਇਹਦੇ ਨਾਲ ਜਿਹੜੀ ਮਾੜੀ ਮੋਟੀ ਮੁਸ਼ਕ ਜਿਹੀ ਹੁੰਦੀ ਆ ਉਹ ਉੱਡ ਜਾਂਦੀ, ਸਹੀ ਹੋ ਜਾਂਦਾ ਪਾਉਣ ਵਾਲਾ ਵਧੀਆ, ਜਿਹੜੀ ਹਵਾੜ ਜਿਹੀ ਹੁੰਦੀ ਹੈ ਜੀ ਨਿਕਲ ਜਾਂਦੀ।
ਉਹ ਰੱਸੇ ਨਾਲ ਖੁਰਕ ਕਰੀ ਜਾਂਦੀ ਹੈ।
ਹੂੰ ਰਸਤੇ ਨਾਲ ਖੁਰਕ ਵੀ ਕਰਦੀ ਆ, ਸਿੰਗ ਚ ਪਾ ਲੈਂਦੀ ਕਦੇ ਕਦੇ ਤਾਂ ਨਾ ਵਿਚਾਰੀ ਫਿਰ ਇਹ ਨਿੱਕੀ ਕੱਟੀ ਹੱਲਣ ਜੋਗਰੀ।
ਹੂੰ।
ਹੋਰ ਬਹੁਤ ਭੈੜੀ ਕਰਦੀ ਇਹਦੇ ਨਾਲ। ਮੇਰੇ ਮੂੰਹ 'ਚ ਖੰਡ ਹੈ ਜੀ, ਮੈਂ ਥੋੜੀ ਜਿਹੀ ਖੰਡ ਖਾ ਲਈ। ਲਓ,
ਤੁਹਾਨੂੰ ਪਤਾ ਮੈਂ ਖੰਡ ਨਹੀਂ ਖਾਣੀ ਚਾਹੀਦੀ, ਤੂੰ ਕਿਉਂ ਖਾਈ ਜਾਂਦੀ ਆ?
ਤੇਰੇ ਮੂੰਹ 'ਚ ਵੀ ਹੈ।
ਹੈ ਨਹੀਂ।
ਹੂੰ, ਬੋਲਦਾ ਕਿਵੇਂ ਆ? ਹੂੰ।
ਸਹੀ।
ਲਓ ਜੀ, ਆਪਾਂ ਦੁੱਧ ਦੀ ਸਾਂਭਾ ਸਮਾਈ ਕਰਤੀ, ਡੈਡੀ ਨੂੰ ਤੋਰਤਾ ਆਪਾਂ ਡੈਰੀ, ਡੈਡੀ ਗਿਆ ਦੁੱਧ ਪਾਉਣ। ਜਸ਼ਨ ਦੇ ਡੈਡੀ ਪਾਈ ਜਾਂਦੇ ਪਸ਼ੂਆਂ ਨੂੰ ਪਾਣੀ ਤੇ ਆਪਣਾ ਦੁੱਧ ਜਿਹੜਾ ਕਿ ਗਰਮ ਹੋ ਗਿਆ। ਬਸ ਕੋਲੇ ਬਹਿ ਕੇ ਹੁਣ ਆਟਾ ਗੁੰਨ ਲੈਂਦੇ ਹਾਂ, ਜਿਹੜਾ ਪੀਣ ਵਾਲਾ ਦੁੱਧ ਆ ਉਹ ਕੜੀ ਜਾਊਗਾ। ਕਈ ਭੈਣਾਂ ਆਖ ਦਿੰਦੀਆਂ ਦੀਦੀ ਹੱਥ ਨੂੰ ਦੁੱਧ ਨਾ ਪੀਆ ਕਰੋ, ਕੀ ਕਰਕੇ ਭੈਣੇ ਸਰਦਾ ਨਹੀਂ, ਜੇ ਰੋਟੀ ਨਾ ਖਾ ਕੇ ਦੁੱਧ ਨਾ ਪੀਏ ਨਾ ਤੇ ਐਂ ਲੱਗਦਾ ਵੀ ਰੋਟੀ ਨਹੀਂ ਹਾਜ਼ਮੇ ਆਉਂਦੀ। ਸੁਭਾਅ ਪੈ ਰਿਹਾ ਨਾ ਸਾਨੂੰ ਤਾਂ ਸਾਰੇ ਟੱਬਰ ਨੂੰ,
ਸਾਰਿਆਂ ਨੂੰ ਕਿਉਂ?
ਜਸ਼ਨੇ ਨੂੰ ਛੱਡ ਕੇ। ਤੇ ਇਹਨੂੰ ਵੀ ਔੜਕਾ ਤਾਂ ਬਹੁਤ ਹੁੰਦਾ ਜਸ਼ਨੇ ਨੂੰ ਵੀ, ਵੀ ਐਂ ਜੇ ਤਾਂ ਕਰਦਾ ਹੁੰਦਾ ਮੰਮੀ ਦੁੱਧ ਪੀਣ ਨੂੰ ਜੀ ਕਰਦਾ, ਪਰ ਜਵਾਕ ਦਾ ਬੰਦ ਕਰ ਰੱਖਿਆ ਜੀ। ਚਲੋ ਦਵਾਈ ਨਾ ਹਨਾ ਜਿਹੜਾ ਆਖਦੇ ਹੁੰਦੇ ਰੋਗ ਕੱਟਿਆ ਜਾਵੇ ਤੇ ਦੁੱਧ ਹੀ ਪੀਣ ਤੇ ਆ ਮੁੜ ਕੇ ਤਾਂ ਘੇਰਾ ਵਧੀਆ। ਚਲੋ ਜੀ, ਮਾੜੀ ਮਾੜੀ ਅੱਗ ਤੇ ਕੱਢ ਜੂਗਾ। ਮੱਚਦੀ ਵੀ ਹੈ ਕਿ ਨੱਚਦੀ ਨਹੀਂ, ਫੂਕਣੀ ਸੀ ਤਾਂ ਇੱਥੇ ਮੂਹਰੇ ਪਈ ਹੈ, ਫੂਕਣੀ ਨਹੀਂ ਦੀ।
ਮੱਚੀ ਤਾਂ ਜਾਂਦੀ ਹੈ ਜੀ। ਆਟਾ ਗੁੰਨਣ ਲੱਗ ਗਿਆ ਆਪਾਂ ਤੇ ਦੁੱਧ ਕੜੀ ਜਾਊਗਾ ਕੋਲੇ। ਜਮਾਂ ਆਏ ਹੋ ਜਾਂਦਾ ਜੀ ਦਿਨ ਦਾ ਛਪਾ, ਛੇ ਸਵਾ ਛੇ ਦੇ ਬਸ ਛੇ ਵਜੇ ਦੇ ਨਾਲ ਬਸ ਹਨੇਰਾ ਹੋਣ ਲੱਗ ਜਾਂਦਾ। ਤੇ ਸੱਚੀ ਰਾਜਵੀਰ ਜਵੰਦਾ ਵੀਰ ਦਾ ਤਾਂ ਨਾ ਬਾਹਲਾ ਬਾਹਲਾ ਹੀ ਮਾੜਾ ਹੋਇਆ, ਬਹੁਤ ਹੀ ਜ਼ਿਆਦਾ। ਸੱਚੀ ਇੰਨੀਆਂ ਆਏ ਅਰਦਾਸਾਂ ਕੀਤੀਆਂ, ਇੰਨੀਆਂ ਆਏ ਉਹ ਕਰਿਆ। ਅਸੀਂ ਤਾਂ ਜਦੋਂ ਮਾਂ ਪੁੱਤ ਅਸੀਂ ਤਾਂ ਦੇਖਿਆ ਕਰੀਏ, ਅਸੀਂ ਤਾਂ ਹੀ ਕਰੀ ਜਾਇਆ ਕਰੇ। ਹੁਣ ਵੀ ਆਖਦੇ ਨੇ ਠੀਕ ਹੈ, ਜਦੋਂ ਕੋਈ ਕੋਈ ਨਿਊਜ਼ ਆ ਜਾਇਆ ਕਰੇ ਜਾਂ ਕੋਈ ਰੀਲ ਆ ਜਾਇਆ ਕਰੇ, ਆਖਦਿਆ ਕਰਨ ਠੀਕ ਆ, ਹੁਣ ਅੱਗੇ ਨੂੰ ਵੀ ਸੁਧਾਰ ਆ ਹਨਾ, ਤਾਂ ਵਧੀਆ ਚਾਅ ਜਿਹਾ ਚੜ੍ਹਿਆ ਕਰ। ਪਰ ਪਰ ਜਿੱਦਾਂ ਹੁਣ ਕੱਲ੍ਹ ਖਬਰ ਆਈ ਇਹ ਵੀ ਹਨਾ ਵੀ ਵੀਰਾ ਵੀ ਨਹੀਂ ਰਿਹਾ ਹਨਾ, ਸੱਚੀ ਬਹੁਤ ਜ਼ਿਆਦਾ ਮਨ ਨੂੰ ਉਹ ਹੋਇਆ। ਕੱਲ੍ਹ ਤਾਂ ਜਮਾਂ ਨਾ ਵੀ ਕੱਲ੍ਹ ਤਾਂ ਮੈਂ ਸੂਟ ਆਦੇ ਹੁੰਦੇ ਚੱਕ ਕੇ ਨਹੀਂ ਦੇਖਿਆ ਤੇ ਇੰਨਾ ਐਂ ਲੱਗੇ ਜੀ ਨਾ ਕਰੇ ਜੀ ਜਮਾਂ ਵੀ ਕੰਮ ਵੀ ਬਸ ਧੱਕਾ ਸਟਾਰਟ ਨਾ ਹੀ ਕਰਿਆ। ਬਹੁਤ ਮਾੜਾ ਹੋਇਆ ਜੀ, ਬਹੁਤ ਜ਼ਿਆਦਾ ਮਾੜਾ ਹੋਇਆ। ਤੇ ਵਿਚਾਰੀ ਮਾਂ ਦਾ ਹਨਾ ਕੀ ਬਣੂਗਾ ਜੀ, ਇਕੱਲਾ ਗਹਿਰਾ ਪੁੱਤ ਸੀਗਾ, ਬਹੁਤ ਜ਼ਿਆਦਾ ਔਖਾ। ਤੇ ਪਹਿਲਾਂ ਵਿਚਾਰੇ ਦੇ ਡੈਡੀ ਦੀ ਡੈਥ ਹੋ ਗਈ, ਹੁਣ ਆਪ ਦੀ ਡੈਥ ਹੋ ਗਈ ਹਨਾ। ਬੱਚਿਆਂ ਦਾ ਬੱਚਿਆਂ ਦਾ ਕੀ ਬਣੂਗਾ ਹਨਾ, ਉਹਨਾਂ ਦੀ ਜਿਹੜੀ ਘਰ ਵਾਲੀ ਆ ਹਨਾ, ਔਖਾ ਬਹੁਤ ਆ ਬਈ, ਵਾਈਫ ਦਾ ਕੀ ਹਾਲ ਹੋਊਗਾ ਹਨਾ। ਤੇ ਬਾਕੀ ਇੱਕ ਉਹ ਵਿਚਾਰਾ ਇਹਦਾ ਨਾ ਵੀ ਇੱਕ ਜਿਹੜੇ ਗਾਣੇ ਵੀ ਸੀਗੇ ਬਹੁਤ ਹੀ ਜ਼ਿਆਦਾ ਸੋਹਣੇ ਗਾਣੇ ਸੀਗੇ, ਕੋਈ ਆਏ ਨਹੀਂ ਸੀਗਾ ਫੁਕਰਪੁਣਾ ਜਾਂ ਜਾਂ ਗਾਣਿਆਂ ਦੇ ਵਿੱਚ ਕੋਈ ਬੈਲਪੁਣਾ ਜਾਂ ਨਾ, ਬਹੁਤ ਜ਼ਿਆਦਾ ਵਧੀਆ ਗਾਣੇ ਸੀਗੇ। ਤੇ ਉਹ ਤਾਂ ਆਖਦੇ ਹੁੰਦੇ ਆ ਹੁਣ ਤਾਂ ਵਿਚਾਰੇ ਦੇ ਗਾਣੇ ਚਲੋ ਗਾਣਿਆਂ ਵਿੱਚ ਯਾਦ ਰਹੂਗਾ ਹਨਾ। ਤੇ ਚਲੋ ਆਪਾਂ ਤਾਂ ਕਹਿੰਦੇ ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਹਨਾ, ਐਂ ਕਹਿ ਸਕਦੇ ਹਾਂ ਜੀ, ਹੋਰ ਤਾਂ ਫਿਰ ਇਸ ਚੀਜ਼ ਦਾ ਕੋਈ ਹੱਲ ਹੈ ਨਹੀਂ। ਸੱਚੀ ਬਹੁਤ ਹੀ ਜ਼ਿਆਦਾ ਦੁੱਖ ਲੱਗਿਆ ਜੀ, ਕੁਛ ਵੀ ਚੰਗਾ ਨਾ ਲੱਗੇ ਕੱਲ੍ਹ ਤਾਂ ਸੱਚੀ ਯਕੀਨ ਨਾ ਆਵੇ। ਪਹਿਲਾਂ ਤਾਂ ਕਈ ਪੋਸਟਾਂ ਆਈਆਂ ਮੈਂ ਦੇਖੀਆਂ, ਯਕੀਨ ਨਾ ਆਵੇ, ਐ ਉਹੀ ਅਫਵਾਹ ਹੋ ਗਈ। ਫਿਰ ਜਦੋਂ ਇੱਕ ਦੋ ਜਣੇ ਵੀ ਜਿਹੜੇ ਆਪਾਂ ਨੇ ਵੀ ਆਪਾਂ ਫੋਲੋ ਕਰਿਆ ਹੋਇਆ ਵੀ ਓਰੀਜਨਲ ਆਈਡੀਆਂ ਜਿਹੜੀਆਂ ਕਲਾਕਾਰਾਂ ਦੀਆਂ, ਉਹਨਾਂ ਨੇ ਪਾਇਆ ਜਦੋਂ, ਫੇਰ ਜਾ ਕੇ ਯਕੀਨ ਹੋਇਆ ਵੀ ਵੀ ਹਾਏ ਆਹ ਕੀ ਹੋ ਗਿਆ, ਬਹੁਤ ਮਾੜਾ ਕੰਮ ਹੋਇਆ ਜੀ। ਲਓ ਜੀ, ਟਾਈਮ ਹੋ ਚੁੱਕਿਆ ਛੇ ਵੱਜ ਕੇ ਪੱਚੀ ਮਿੰਟ ਹੋ ਗਏ ਤੇ ਆਪਾਂ ਰੋਟੀ ਲੱਗਦੇ ਹਾਂ, ਸਾਰਾ ਸਮਾਨ ਸੱਲਾ ਤਿਆਰ ਹੈ। ਤੇ ਚਲੋ ਜੀ, ਵੀਡੀਓ ਦਾ ਵੀ ਇੱਥੇ। ਇੱਕ ਆਪਣੇ ਭੈਣ ਸੀ ਅਮਨ, ਅਮਨਪ੍ਰੀਤ ਦੇ ਨਾਂ ਤੇ ਆਈਡੀ ਭੈਣ ਦੀ, ਪਤਾ ਨਹੀਂ ਭੈਣ ਹੈ ਕਿ ਵੀਰਾ, ਉਹ ਪੁੱਛਦੇ ਸੀਗੇ, ਕਹਿੰਦੇ ਤੁਹਾਡਾ ਪਿੰਡ ਕਿਹੜਾ ਜੀ? ਪਿੰਡ ਹੈਗਾ ਜੀ ਆਪਣਾ ਸਾਡਾ ਔਡਾ, ਹਰਿਆਣੇ ਦੇ ਵਿੱਚ ਰਹਿ ਗਿਆ ਤੇ ਇਹ ਸਿਰਸਾ ਜ਼ਿਲ੍ਹੇ ਦਾ ਪਿੰਡ ਹੈ ਸਾਡਾ ਔਡਾ। ਇਹ ਡੱਬਵਾਲੀ ਤੇ ਸਰਸੇ ਨੂੰ ਜਿਹੜਾ ਮੇਨ ਰੋਡ ਜਾਂਦਾ, ਜਮਾਂ ਵਿਚਾਲੇ ਆ ਸਾਡਾ ਪਿੰਡ। ਤੇ ਸਾਡਾ ਪਿੰਡ ਹੈਗਾ ਜੀ ਔਡਾ। ਤੇ ਬਾਕੀ ਜਿਨ੍ਹਾਂ ਨੂੰ ਨਹੀਂ ਪਤਾ, ਮੈਂ ਕਿਹਾ ਚਲੋ ਆਪਾਂ ਵੀਡੀਓ ਵਿੱਚ ਹੀ ਦੱਸ ਦਿੰਦੇ ਹਾਂ, ਮੈਂ ਕਿਹਾ ਸਾਰੇ ਭੈਣ ਭਰਾਵਾਂ ਨੂੰ ਪਤਾ ਲੱਗ ਜੂਗਾ ਹਨਾ। ਸਾਡਾ ਪਿੰਡ ਹੈ ਜੀ ਔਡਾ ਤੇ ਹਰਿਆਣੇ ਦਾ ਪਿੰਡ ਹੈ ਇਹ, ਜ਼ਿਲ੍ਹਾ ਸਾਨੂੰ ਪੈਂਦਾ ਸਿਰਸਾ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ, ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ।
ਤੇ ਚਲੋ ਆਪਾਂ ਰੋਟੀ ਪਕਾ ਲਈਏ, ਕਿਉਂਕਿ ਹਨੇਰਾ ਹੋ ਜਾਂਦਾ ਜੀ ਇੱਕੇ ਦਮ ਹੀ। ਦੇਖੇ ਹੁਣ ਤਾਂ ਉਧਰ ਐਂ ਲਾਲੀ ਜੀ ਹੈਗੀ ਹੈ, ਚਿੱਟਾ ਚਿੱਟਾ ਜਿਹਾ ਤਾਂ ਹੈਗਾ, ਪਰ ਫਿਰ ਵੀ ਹਨੇਰਾ ਜਿਹਾ ਹੋਣ ਲੱਗ ਜਾਂਦਾ ਹੁਣ ਵੀ। ਜਿਵੇਂ ਆਪਾਂ ਜੇ ਮਾੜਾ ਪਰੇ ਹੋ ਕੇ ਜਿਵੇਂ ਆਪਾਂ ਵੀਡੀਓ ਸ਼ੂਟ ਕਰੀਏ ਤਾਂ ਕੁਛ ਨਹੀਂ ਦਿਸਣਾ, ਸਮਾਰ ਕੇ ਕਲੀਅਰ ਫੋਟੋ ਵੀਡੀਓ ਨਹੀਂ ਆਉਣੀ। ਫਿਰ ਮੈਂ ਇੱਥੇ ਲਾਈਟ ਕੋਲੇ ਹੋ ਕੇ ਮੈਂ ਕਿਹਾ ਚਲੋ ਆਪਾਂ ਵੀਡੀਓ the and ਕਰਦੇ ਹਾਂ। ਤੇ ਅੱਜ ਵਾਲਾ ਛੋਟਾ ਜਿਹਾ ਬਲੌਗ ਬਣਿਆ, ਸਾਰੇ ਭੈਣ ਭਰਾ ਜੀ ਫੁੱਲ ਵਾਚ ਕਰ ਲਿਆ ਕਰੋ। ਤੇ ਬਹੁਤ ਹੁਣ ਘੱਟ ਕਮੈਂਟ ਆਉਣ ਲੱਗ ਗਏ। ਭੈਣਾਂ ਭੈਣ ਭਰਾ ਜਿਹੜੇ ਵੀ ਵੀਡੀਓ ਨੂੰ ਦੇਖਦੇ ਹੁੰਦੇ ਆ, ਪਲੀਜ਼ ਕਮੈਂਟ ਸਾਰੇ ਜਣੇ ਪਹਿਲਾਂ ਵਾਂਗੂ ਕਰਿਆ ਕਰੋ। ਬਹੁਤ ਘੱਟ ਕਮੈਂਟ ਆਉਂਦੇ ਆ। ਜੇ ਕੋਈ ਬਲੌਗ ਦੇ ਵਿੱਚ ਤੁਹਾਨੂੰ ਨੁਕਸ ਲੱਗਦਾ ਹਨਾ, ਉਹ ਦੱਸਿਆ ਕਰੋ, ਤਾਂ ਕਿਉਂਕਿ ਆਪਾਂ ਅੱਗੇ ਤੋਂ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਕੁਝ ਵੀ ਤੁਹਾਨੂੰ ਲੱਗਦਾ ਆਪਾਂ ਗਲਤ ਬੋਲਿਆ ਜਾਂ ਕੁਝ ਗਲਤ ਕਰਿਆ ਤਾਂ ਦੱਸਿਆ ਕਰੋ ਹਨਾ, ਤੇ ਪਰ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਤੇ ਬਾਕੀ ਹਾਈਪ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਤੇ ਚਲੋ ਜੀ, ਐਂਡ ਕਰਦੇ ਆ ਵੀਡੀਓ ਦਾ, ਮਿਲਾਂਗੇ ਕੱਲ ਨੂੰ। ਕੱਲ ਨੂੰ ਥੋੜੇ ਜਿਹੇ ਖਲਾ ਵੀ ਖਾਸ ਬਲੌਗ ਆਊਗਾ, ਤੇ ਦੇਖ ਲਿਓ ਸਾਰੇ ਜਣੇ ਜ਼ਰੂਰ। ਖਾਸ ਤਾਂ ਕੀ ਵੈਸੇ ਹੋਣਗੇ ਤਾਂ ਘਰ ਦੇ ਕੰਮਕਾਰ ਹੀ, ਤੇ ਥੋੜਾ ਜਿਹਾ ਹੋਊਗਾ ਪਰ ਖਾਸ। ਮਿਲਾਂਗੇ ਕੱਲ ਨੂੰ ਤੁਹਾਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤੇ ਸ਼ਾਇਦ ਤੱਕ ਕੱਲ ਨੂੰ ਆਪਣੇ ਮੰਮੀ ਵੀ ਆ ਜਾਣ। ਤੇ ਚਲੋ ਜੀ, ਸਾਬਣ ਪੁੱਤ ਉਹ ਡੈਡੀ ਨੇ ਕੂਲਰ ਤੇ ਧਰਤੀ, ਬਾਹਰ ਧੁੱਪ ਨਾ ਕਹਿੰਦੇ ਪਕੜ ਜੀ ਨਾ ਜਾਵੇ, ਹੋ ਪਈ ਕੂਲਰ ਤੇ ਚੱਕ ਲਾ।
ਮੰਮੀ, ਇੱਥੇ ਸਾਬਣ ਪਈ ਸੀ ਮੇਰੀ।
ਤੇ ਚਲੋ ਜੀ, ਮਿਲਦੇ ਆ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।